ਧਾਵੇ। ਸਤਿਗੁਰ ਤੇਰੀ ਘੁੱਟ ਭਰ ਲਾ ਓਏ, ਤੈਨੂੰ ਦੇਖਿਆ ਸਬਰ ਨਾ ਆਵੇ। ਸਤਿਗੁਰ ਤੇਰੀ ਘੁੱਟ ਭਰ ਲਾ, ਘੁੱਟ ਭਰ ਲਾ, ਘੁੱਟ ਭਰ ਲਾ ਓ, ਤੈਨੂੰ ਦੇਖਿਆ ਸਬਰ ਨਾ ਆਵੇ। ਲਾਈਆਂ ਜੱਗ ਨਾਲੋਂ ਤੋੜ ਅੱਖੀਆਂ, ਓ ਸੱਚੇ ਪਾਤਸ਼ਾਹ ਤੇਰੇ ਨਾਲ ਲਾਈਆਂ। ਜੱਗ ਨਾਲੋਂ ਤੋੜ ਅੱਖੀਆਂ, ਤੋੜ ਅੱਖੀਆਂ, ਓ ਸੱਚੇ ਪਾਤਸ਼ਾਹ ਤੇਰੇ ਨਾਲ ਲਾਈਆਂ। ਚਾਵਾਂ ਬਾਜਾਂ ਵਾਲੇ ਸੱਚੇ ਪਾਤਸ਼ਾਹ ਤੇਤੋਂ ਵਾਰੇ ਵਾਰੇ ਜਾਵਾਂ। ਓ ਕਲਗੀਆਂ ਵਾਲੇ ਚੰਨ ਦਾਤਿਆ, ਸੱਚੇ ਪਾਤਸ਼ਾਹ ਵਾਰੇ।